ਸਾਵਣ ਮਹੀਨੇ ਦੇ ਪਹਿਲੇ ਸੋਮਵਾਰ ਦੇ ਸ਼ੁਭ ਦਿਨ ਤੇ ਸ਼ਿਵਾਲਾ ਬੋਹੜ ਵਾਲਾ, ਜਵਾਹਰ ਨਗਰ, ਬਟਾਲਾ ਰੋਡ ਵਿਖੇ ਭੋਲੇ ਬਾਬਾ ਜੀ ਦੇ ਸੁੰਦਰ ਸ਼ਿੰਗਾਰ ਕੀਤੇ ਗਏ ਅਤੇ ਮੰਦਿਰ ਕਮੇਟੀ ਵੱਲੋਂ ਸਵੇਰੇ ਪਵਿੱਤਰ ਸ਼ਿਵਲਿੰਗ ਤੇ ਰੁਦਰ ਅਭਿਸ਼ੇਕ ਕੀਤੇ ਗਏ ਅਤੇ ਸ਼ਾਮ ਦੇ ਸਮੇਂ ਸੁੰਦਰ ਸ਼ਿੰਗਾਰ ਕੀਤੇ ਗਏ ਅਤੇ ਮੰਦਿਰ ਦੇ ਪੁਜਾਰੀ ਪੰਡਿਤ ਲਕਸ਼ਮਣ ਪ੍ਰਸਾਦ ਅਤੇ ਪੰਡਿਤ ਮਨੀਸ਼ ਪਾਂਡੇ ਵੱਲੋਂ ਵਿਸ਼ੇਸ਼ ਆਰਤੀ ਕੀਤੀ ਗਈ ਅਤੇ ਮੰਦਿਰ ਕਮੇਟੀ ਦੇ ਚੇਅਰਮੈਨ ਦਵਿੰਦਰ ਸ਼ਰਮਾ, ਕਾਰਜਕਾਰੀ ਪ੍ਰਧਾਨ ਰਕੇਸ਼ ਹੰਡਾ, vice chairman Mahesh Sharma, cashier Sanjeev Sharma, secretary Manohar Lal Sehgal, Ravi Dutt, Satish Salwan, Puneet Mahajan, Deepak Bhatia ਸਣੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਮੌਜੂਦ ਸਨ।
ਅੱਜ ਸਾਉਣ ਦਾ ਪਹਿਲਾ ਸੋਮਵਾਰ ਹੈ। ਸਾਰੀ ਜਨਤਾ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਅੱਜ ਸਵੇਰੇ ਗਿਆਰਾਂ ਤੋਂ ਇੱਕ ਵਜੇ ਤੱਕ ਰੁਦਰ ਅਭਿਸ਼ੇਕ ਕੀਤਾ ਗਿਆ, ਗਣਾਂ ਦੀ ਪੂਜਾ ਕੀਤੀ ਗਈ। ਗਣੇਸ਼ ਜੀ ਦੀ ਪੂਜਾ ਹੋਈ ਪਹਿਲਾਂ, ਫਿਰ ਗਣਾਂ ਦੀ ਪੂਜਾ ਹੋਈ, ਫਿਰ ਸ਼ਿਵ ਜੀ ਜੀ ਦੀ ਪੂਜਾ ਹੋਈ। ਫਿਰ ਸ਼ਾਮ ਨੂੰ ਜਿਹੜਾ ਹੈ ਸ਼ਿੰਗਾਰ ਕੀਤਾ ਗਿਆ ਸ਼ਿਵਾਲੇ ਦੇ ਵਿੱਚ। ਬਹੁਤ ਭੀੜ ਸੀ, ਬਹੁਤ ਰਸ਼ ਸੀ, ਬੜੀ ਜਨਤਾ ਆਈ ਹੈ, ਜਨਤਾ 'ਚ ਬੜਾ ਉਤਸ਼ਾਹ ਹੈ। ਜਦੋਂ ਦੀ ਨਵੀਂ ਕਮੇਟੀ ਆਈ ਆ, ਦਿਨ ਬ ਦਿਨ ਮੰਦਿਰ ਦੇ ਵਿੱਚ ਵਧੀਆ ਤੋਂ ਵਧੀਆ ਕਾਰਜ ਕੀਤੇ ਜਾ ਰਹੇ ਨੇ। ਇਸ ਕਰਕੇ ਮੈਂ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਚੜ੍ਹ ਕੇ ਸਾਡਾ ਸਾਥ ਦਿਓ ਤਾਂ ਇਹ ਮੰਦਿਰ ਸ਼ਿਵਾਲਾ ਬੋਹੜ ਵਾਲਾ ਜਿਹੜਾ ਇਹਦਾ ਪੰਜਾਬ ਦੇ ਵਿੱਚ ਨਾਂ ਹੋ ਜਾਵੇ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।